ਗੁਰੂ ਬਹਾਦਰ ਦੀ ਕਿਰਪਾ ਨਾਲ ਸ੍ਰੀ ਕਾਲ ਤਕਸਾ ਵੱਲੋਂ ਜੋ ਸਾਨੂੰ ਸਾਰਿਆਂ ਨੂੰ ਸੇਵਾ ਲਈ ਗਈ ਸੀ ਉਹ ਗੁਰੂ ਆਪ ਦੀ ਬਖਸ਼ਿਸ਼ ਨਾਲ ਜੂਰਨ ਤੌਰ ਤੇ ਸਾਥੂ ਸੇਵਾ ਲੈ ਰਹੇ ਹੈ ਸੋ ਅਸੀਂ ਜਿੰਨਾ ਸਾਡੀ ਅੰਤਰਾਤਮਾ ਦਾ ਸ਼ਿੰਗਾਂ ਵਿਕਾਸ ਕਰਨਾ ਗੁਰੂ ਦੇ ਪਾਣੇ ਤੇ ਰਹਿ ਕੇ ਸੇਵਾ ਹੁੰਦੀ ਹੈ ਉਹ ਸਾਰੇ ਰਲ ਕੇ ਕਰ ਰਹੇ ਹੈ ਤੇ ਗੁਰੂ ਬਖਸ਼ਿਸ਼ ਕਰੇਗਾ ਸਾਡੀ ਸਾਰਿਆਂ ਦੀ ਸੇਵਾ ਬੰਦੂ ਕਰੇਗਾ ਪਾਦੀ ਚੜ੍ਹਦੀ ਕਲਾ ਫਿਰ ਗੁਰੂਸ਼ੀਰਵਾਦ ਦੇਗਾ ਤੇ ਸਾਰਾ ਪਰਿਵਾਰ ਪੰਥ ਰੜ ਕੇ ਚੜ੍ਹਦੀ ਕਲਾ ਵਾਸਤੇ ਕੌਮ ਤੇ ਦੇਸ਼ ਦੇ ਭਲੇ ਵਾਸਤੇ ਕੰਮ ਕਰੇਗਾ ਉਸ ਦੇ ਪਛੇਤੇ ਸੇਵਾ ਕੀਤੀ ਜਾ ਰਹੀ ਸੀ ਹਮਲਾ ਹੋ ਜਾਏਗਾ ਹੁਣ ਐਫ ਆਈ ਆਰ ਵੀ ਸਾਹਮਣੇ ਆਈ ਹੈ ਐਫ ਆਈ ਆਰ ਤੇ ਬੜੇ ਸਵਾਲ ਚੁੱਕੇ ਨੇ ਅਕਾਲੀ ਦਲ ਨੇ ਕਿਵੇਂ ਦੇਖਣਗੇ ਦੇਖੋ ਇਹ ਗੁਰੂ ਦਾ ਸਿੱਖ ਗੁਰੂ ਦੇ ਦਰ ਤੇ ਸੇਵਾ ਕਰ ਰਿਹਾ ਹੈ ਉਥੇ ਜੋ ਇਸ ਤਰ੍ਹਾਂ ਦੀ ਕਟਿਆ ਕਾਰਵਾਈ ਹੈ ਮਨੀਸ਼ ਵੀਰ ਇਸ ਤੋਂ ਬਾੜੀ ਗੱਲ ਸਿੱਖ ਕੌਮ ਵਾਸਤੇ ਸਿੱਖ ਧਰਮ ਵਾਸਤੇ ਕੋਈ ਹੋ ਨਹੀਂ ਸਕਦਾ ਮੁਸਲਮਾਨ ਕੌਮ ਦੇ ਵਿੱਚ ਬਹੁਤ ਉਹਦਾ ਧਰਮ ਸਥਾਨ ਮੱਕਾ ਹੈ ਉਹਦੇ 10 10 ਕਿਲੋਮੀਟਰ ਦੇ ਏਰੀਆ ਦੇ ਵਿੱਚ ਹਨਾ ਕਿ ਉਹਨਾਂ ਦੇ ਆਪਸ ਵਿੱਚ ਕੌਮਾਂ ਦੇ ਬੜੇ ਬਤ ਭੇਜਦਾ ਹੈ ਲੇਕਿਨ 10 ਕਿਲੋਮੀਟਰ ਦੇ ਏਰੀਆ ਕੋਈ ਵੀ ਐਸੀ ਗੱਲ ਨਹੀਂ ਕਿ ਕੋਈ ਆ ਜਾਵੇ ਇਹੀ ਇਹ ਸਾਡਾ ਗੁਰਨਾਣਕ ਦੇਵ ਦਾ ਘਰ ਹੈ ਗੁਰੂ ਰਾਮ ਦਾਸ ਦਾ ਘਰ ਹੈ ਹਰਬੰਦਰ ਸਾਹਿਬ ਜਿੱਥੇ ਕਿ ਦੁਸ਼ਮਣ ਮਿੱਤਰ ਕੋਈ ਵੀ ਆਵੇ ਸਭ ਨੂੰ ਉਥੋਂ ਅਸ਼ੀਰਵਾਦ ਮਿਲਦਾ ਹੈ ਸਰਬੱਤ ਦੇ ਭਲੇ ਦੀ ਉਥੋਂ ਹਮੇਸ਼ਾ ਅਰਦਾਸ ਹੁੰਦੀ ਹੈ ਸਰਬੱਤ ਦੇ ਭਲੇ ਦੀ ਗੁਰੂ ਗ੍ਰੰਥ ਸਾਹਿਬ ਹਮੇਸ਼ਾ ਉਥੋਂ ਬਾਤ ਦਿੰਦੇ ਨੇ ਕੀਰਤਨ ਹੁੰਦੇ ਸੋ ਉਸ ਜਗ੍ਹਾ ਤੇ ਇੱਕ ਕਾਰਨਾਮਾ ਇੱਕ ਕੌਮ ਦੇ ਵਾਸਤੇ ਹੀ ਸਾਰੇ ਸੋਚਣ ਵਾਲੀ ਗੱਲ ਹੈ ਕਿ ਸਾਨੂੰ ਮਿਲ ਕੇ ਸੋਚਣਾ ਚਾਹੀਦਾ ਹੈ ਕਿ ਦੁਨੀਆ ਦਾ ਸਭ ਤੋਂ ਉੱਤਮ ਧਰਮ ਜੋ ਸਰਬੱਤ ਦਾ ਭਲਾ ਮੰਗਦਾ ਹੈ ਉੱਥੇ ਵਾਰਦਾਤ ਹੁੰਦੀ ਹੈ ਤੇ ਸਾਡੇ ਕੌਮ ਦਾ ਕੀ ਅਕਸ ਦੁਨੀਆ ਜਾਂਦਾ ਹੈ ਜਿਹੜੀ ਕੌਮ ਜਦੋਂ ਕਿ ਬੜੇ ਦੁੱਖ ਸੰਕਰੋਨਾ ਦਾ ਟਾਈਮ ਸੀ ਸਭ ਦੁਨੀਆ ਘਰੇ ਬੈ ਗਈ ਸੀ ਔਰ ਗਵਰਨਮੈਂਟ ਦੇ ਸਹਾਰੇ ਤੇ ਹੋ ਗਈ ਸੀ ਲੇਕਿਨ ਗੁਰੂ ਦੀ ਬਖਸ਼ਿਸ਼ ਸੀ ਕੌਮੋ ਸੀ ਜਿਨੇ ਆਪ ਦੇ ਘਰਾਂ ਚੋਂ ਵੀ ਜੋ ਹੈ ਦਾਣਾ ਪਾਣੀ ਦੇ ਕੇ ਆਪ ਸੇਵਾ ਕੀਤੀ ਆਪ ਲੱਗਰਲਾ ਹੈ ਤੇ ਬਲਕੇ ਦੁਖੀਆਂ ਦੀ ਮਦਦ ਕੀਤੀ ਭੁੱਖਿਆਂ ਦੀ ਬਤ ਕੀਤੀ ਔਰ ਜੋ ਨਿਆਸਰੇ ਸੇਵਾ ਦੀ ਬਤ ਕੀਤੀ ਉਹ ਬਖਸ਼ਿਸ਼ ਕੀਤੀ ਸੀ ਗੁਰੂ ਮਹਾਰਾਜ ਦੀ ਇਸ ਕਰਕੇ ਉਸ ਕੌਮ ਦੇ ਉਸ ਗੁਰੂ ਦੇ ਦਰ ਤੇ ਇਸਤ ਕੱਡਾ ਹੋਣੀ ਇਸ ਤੋਂ ਘਟਿਆ ਹਰਕਤੋਰ ਕੀ ਹੋ ਸਕਦਾ ਮਲੂਕਾ ਸਾਹਿਬ ਦੀ ਇਹ ਸਟੇਟਮੈਂਟ ਆਈ ਜਿਹਨੂੰ ਕਹਿੰਦੇ ਕਿ ਸਾਰਿਆਂ ਨੂੰ ਇੱਕ ਜੁਟਤਾ ਵਾਸਤੇ ਪੂਰਾ ਪ੍ਰਯਾਸ ਕਰਾਂਗੇ ਚੰਗੀ ਗੱਲ ਹੈ ਜੀ ਸਾਰੇ ਸਾਰਾ ਇੱਕ ਪਰਿਵਾਰ ਆ ਚੰਗੀ ਗੱਲ ਹੈ ਸੁਧਾਰਨਾ ਨੇ ਭਾਂ ਕਰਦੇ ਜੀ ਤੁਹਾਡੀ ਤੁਹਾਡੇ ਵੱਲੋਂ ਕੀ ਕਦਮ ਚੁੱਕੇ ਜਾਣਗੇ ਇੱਕ ਏਕੇ ਲਈ ਸਿੱਧਾ ਦੇਖੋ ਜੋ ਵੀ ਆਉਂਦਾ ਹੈ ਸਭ ਨੂੰ ਗੱਲ ਨਾਲ ਲਾਉਨੇ ਕੋਈ ਕੋਈ ਐਸੀ ਗੱਲ ਨਹੀਂ ਸਾਡੇ ਵੱਲੋਂ ਤਾਂ ਆਏ ਮਲੂਕਾ ਸਾਹਿਬ ਆਏ ਬਾਕੀ ਪਰਿਵਾਰ ਸੇਵਾ ਕਰਦੇ ਨੇ ਕਾ ਸਾਰੇ ਸੇਵਾ ਕਰਨ ਉਹਨਾਂ ਸਰ ਜਿਸ ਦਿਨ ਹਮਲਾ ਹੁੰਦਾ ਹੈ ਇਦਨ ਪੁਰਸ ਕਹਿੰਦੀ ਹੈ ਪਹਿਲਾ ਇੱਕ ਆਦਮੀ ਸੀਗਾ ਫਿਰ ਹਮਲਾ ਕੀਤਾ ਕਾਨੂੰਨ ਦੇ ਵਿੱਚ ਤੇ ਪੁਰਸ ਦੇ ਵਿੱਚ ਮੈਂ ਕੋਈ ਨਹੀਂ ਪੜਾ ਉਹ ਪਾਰਟੀ ਵੱਲੋਂ ਆਗੇ ਨਾ 2-3 ਵਰ੍ਹਸ਼ਾ ਨਹੀਂ ਆਉਣੀ ਹੰਦੀ ਆ ਉੱਥੇ ਮੈਂ ਕੋਈ ਨਹੀਂ ਬੋਲਣਾ ਮੈਨੂੰ ਤੁਸੀਂ ਕੱਲੀ ਧਰਮ ਦੀ ਗੱਲ ਆਖੀ ਹੈ ਸੇਵਾ ਦੀ ਆਖੀ ਉੱਥੇ ਪਏ ਤੁਹਾਡਾ ਸਤਿਵਚਨ ਮੰਨ ਲਿਆ ਉਦੋਂ ਅਗੇ ਮੇਰੇ ਸੁਭਾਅ ਨੂੰ ਜਾਣਦੇ ਜੇ ਜਿਹੜੀ ਗੱਲ ਦਾ ਕਹਿਣਾ ਨਹੀਂ ਮਿਲੂਗਾ ਇਸ ਤੋਂ ਬਾਅਦ ਕਿੱਧਰ ਦੀ ਸ਼ੁਰੂ ਬਣੀ ਹੈ ਕੱਲ ਨੂੰ ਬਕਸਰ ਸਾਹਿਬ ਹੋਣਾ ਦੋ ਦਿਨ ਉੱਥੇ ਐ ਫਿਰ ਉਸ ਤੋਂ ਬਾਅਦ ਅਰਦਾਸ ਹੈਗੀ ਜਾਵਾਂਗੇ ਗੁਰੂ ਦੇ ਦਰ ਤੇ ਠੀਕ ਹੈ ਇੱਕ ਮੰਚ ਤੇ ਇਕੱਠੇ ਹੋਣ ਦੀ ਗੱਲ ਚੱਲ ਰਹੀ ਹੈ ਜੀ ਕੋਈ ਪਹਿਲ ਕਰਨੀ ਕੀਤੀ ਜਾਊਗੀ ਜਿਸ ਦਾ ਹੈ ਅਲੂਕਸਾਹਬ ਨੇ ਵੀ ਕਿਹਾ ਵੀ ਉਹ ਪਹਿਲ ਕਦਮੇ ਸਾਰੇ ਰਲ ਕੇ ਸੇਵਾ ਕਰਨ ਆਟੋ ਬਣੋ ਅਲੂਕਸਾਹਬ ਆ ਕੇ ਸੇਵਾ ਕਰਨ ਲੱਗ ਗਏ ਕਿਸੇ ਨੇ ਆਖਿਆ ਕਿਉਂ ਹੈ ਸਾਰਾ ਪਰਿਵਾਰ ਹੈ ਖੁਸ਼ੀ ਹੈ ਸਾਹਬਾ ਕਿ ਰੇਸ਼ਾ ਜੀ ਇਕੱਠੇ ਹੋਣ ਦੇ ਲਈ